ਭਗਵੰਤ ਮਾਨ ਜੀ ਇੱਕ ਅੱਜ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ। ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਅੱਜ। ਪਾਰਟੀ ਤੋਂ ਬਹੁਤ ਦੁਖੀ ਹਾਂ ਅਸੀਂ, ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ। ਬੱਸਾਂ ਭਰੀਆਂ, ਗੱਡੀਆਂ ਭਰੀਆਂ, ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ, ਬਾਕੀ ਜਿਮਨੀ ਚੋਣਾਂ ਦੇ ਵਿੱਚ ਪਤਾ ਨਹੀਂ ਅਸੀਂ ਲੱਖਾਂ ਰੁਪਏ, ਘੱਟੋ ਘੱਟ ਮੈਂ 10 ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਹਾਂ।
ਬਗਾਵਤ ਵੱਡੀ ਹੋਊਗੀ, ਬਹੁਤ ਵੱਡੀ ਹੋਣੀ ਹੈ, ਕਿਉਂਕਿ ਅਸੀਂ ਐਮਐਲਏ ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਤੇ ਬਹਿ ਕੇ ਰਾਜ ਕਰੋ। ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ। ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸਹੁੰ ਖਵਾਈ ਗਈ ਭਗਤ ਸਿੰਘ ਤੌਰ ਤੇ, ਖਟਕੜ ਕਲਾਂ ਜਾਵਾਂਗੇ, ਸਾਰੇ ਵਰਕਰ ਜਾਣਗੇ। ਕਿਉਂ ਜਾਵਾਂਗੇ? ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ, ਭਗਤ ਸਿੰਘ ਸਾਹਿਬ ਸਾਤੋਂ ਗਲਤੀ ਹੋ ਗਈ।
ਸਭ ਤੋਂ ਪਹਿਲਾਂ ਸਮੁੱਚੀ ਪ੍ਰੈਸ ਦਾ ਮੇਰੇ ਦਫ਼ਤਰ ਵਿੱਚ ਪਹੁੰਚਣ 'ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਮੈਂ ਇੰਦਰਜੀਤ ਮੌਦਗਿੱਲ, ਸ਼ਹਿਰੀ ਪ੍ਰੈਜ਼ੀਡੈਂਟ ਆਪ ਤੇ ਬਲਾਕ ਪ੍ਰੈਜ਼ੀਡੈਂਟ ਆਪ, ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਅੱਜ। ਪਾਰਟੀ ਤੋਂ ਬਹੁਤ ਦੁਖੀ ਹਾਂ ਅਸੀਂ, ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ ਕਿਉਂਕਿ ਸਾਡੀ ਪਾਰਟੀ ਨੇ ਦਿੱਲੀ ਤੋਂ ਆਏ ਰੇਖਾ ਗੁਪਤਾ, ਆਪਣਾ ਰੀਨਾ ਗੁਪਤਾ ਅਤੇ ਦੀਪਕ ਚੌਹਾਨ ਜੋ ਪੰਜਾਬ ਦੇ ਚੇਅਰਮੈਨ ਥੋਪੇ ਗਏ ਨੇ। ਉਸ ਤੋਂ ਬਾਅਦ ਜਸਵੀਰ ਸਿੰਘ ਗੜ੍ਹੀ ਇੱਕ ਬਸਪਾ ਦਾ ਆਦਮੀ ਹੈ ਤੇ ਅਕਾਲੀ ਦਲ ਵਿੱਚ ਰਿਹਾ, ਉਹਨੂੰ ਐਸਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ, ਜਿਹੜਾ ਕਿ ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਵਿੱਚੋਂ ਆਏ ਲੋਕਾਂ ਨੂੰ ਮਾਣ ਸਤਿਕਾਰ ਦੇ ਰਹੇ ਨੇ। ਸਾਡੇ ਜੋ ਪੁਰਾਣੇ ਵਲੰਟੀਅਰ ਨੇ, ਜਿਹੜੇ 2012 ਤੋਂ ਅਸੀਂ ਚੱਲੇ ਹੋਏ ਹਾਂ, ਸਾਡੀ ਟੀਮ, ਮੇਰੇ ਨਾਲ ਬਾਈ ਅਮਰੀਕ ਸਿੰਘ ਜੀ ਬੈਠੇ ਨੇ, ਸੀਨੀਅਰ ਆਗੂ ਆਮ ਆਦਮੀ ਪਾਰਟੀ, ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਜਾ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਇਆ ਤੇ ਦਿਨ ਰਾਤ ਕੰਮ ਕੀਤਾ। ਬੱਸਾਂ ਭਰੀਆਂ, ਗੱਡੀਆਂ ਭਰੀਆਂ, ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ, ਬਾਕੀ ਜਿਮਨੀ ਚੋਣਾਂ ਦੇ ਵਿੱਚ ਪਤਾ ਨਹੀਂ ਅਸੀਂ ਲੱਖਾਂ ਰੁਪਏ, ਘੱਟੋ ਘੱਟ ਮੈਂ 10 ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਹਾਂ। ਇੰਨਾ ਖਰਚਾ ਕਰਨ ਦੇ ਬਾਵਜੂਦ ਜੋ ਸਾਨੂੰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ, ਸਾਡੀ ਪਾਰਟੀ ਦੇ ਮੌਜੂਦਾ ਉਰੋਂ ਦੇ ਐਮਐਲਏ ਨੇ, ਉਹਨਾਂ ਨੇ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਹੋਇਆ ਹੈ। ਜਿਹੜੇ ਲੁਟੇਰੇ ਲੋਕ ਨੇ ਉਹਨਾਂ ਨੂੰ ਲਵੇ ਲਾਇਆ ਹੋਇਆ ਹੈ। ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਵਿੱਚ ਆਏ ਲੋਕਾਂ ਦਾ ਮਾਣ ਸਤਿਕਾਰ ਹੈ। ਜਿਨ੍ਹਾਂ ਨੇ ਕੰਮ ਕੀਤਾ ਸੀ ਦਿਨ ਰਾਤ ਇਹਨਾਂ ਵਾਸਤੇ, ਸਾਨੂੰ ਬਿਲਕੁਲ ਖੁੱਡੇ ਲਾਈਨ ਲਾ ਦਿੱਤਾ ਹੈ।
ਇਕੱਲੇ ਤੁਸੀਂ ਹੋ ਜਾਂ ਤੁਹਾਡੇ ਹੋਰ ਵੀ ਸਾਥੀ ਨੇ ਤੁਹਾਡੇ ਨਾਲ ਜੋ ਅਸਤੀਫਾ ਦੇ ਰਹੇ ਨੇ?
ਅਸਤੀਫਾ ਮੇਰੇ ਨਾਲ ਇਸ ਟਾਈਮ ਤੇ ਅਮਰੀਕ ਸਿੰਘ ਸੰਗਤੀ ਵਾਲਾ ਜੋ ਸੀਨੀਅਰ ਆਗੂ ਨੇ, ਇਹ ਸਾਡੇ ਬਲਾਕ ਦੇ ਉਹ ਰਿਹਾ ਬਲਾਕ ਦੇ ਕੀ ਹਾਂ
ਬਲਾਕ ਸਾਲੀ। ਬਲਾਕ ਸਾਲੀ ਤੌਰ ਤੇ ਰਹੇ ਹੋਏ ਆ।
ਹਾਂ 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 ਬਲਾਕ ਸਾਲੀ ਤੌਰ ਤੇ ਮਤਲਬ ਬਲਾਕ ਆਫ ਰਹੇ ਹੋਏ ਨੇ, ਪ੍ਰਧਾਨ ਰਹੇ ਹੋਏ ਨੇ।
ਵਾਅਦੇ ਕੀਤੇ ਤੇ ਅਸੀਂ ਨਾ ਲੋਕਾਂ ਨਾਲ, ਅਸੀਂ ਅੱਜ ਵੀ ਉਸ ਤੇ ਖੜੇ।
ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ, ਉਹ ਵਾਅਦੇ ਤੋਂ ਖਰੇ ਨਹੀਂ ਉਤਰੇ ਇਹ। ਜਦੋਂ ਸਾਨੂੰ ਕਹਿੰਦੇ ਲੋਕਾਂ ਕੋਲ ਵੋਟਾਂ ਮੰਗਣ ਜਾਵੋ, ਹੁਣ ਸਾਨੂੰ ਪ੍ਰੈਸ ਕਾਨਫਰੰਸ, ਸਾਡੇ ਭਰਾ ਸਾਨੂੰ ਇੱਕ ਗੱਲ ਦੱਸੋ, ਜਿਹੜੇ ਲੋਕਾਂ ਦੇ ਅਸੀਂ ਕੋਈ ਬਦਲੀ ਨਹੀਂ ਕਰਵਾ ਸਕੇ ਇਹਨਾਂ ਦੇ ਕਹਿਣ ਤੇ, ਕੋਈ ਬਦਲੀ ਨਹੀਂ ਕੀਤੀ ਸਾਡੇ ਕਹਿਣ ਤੇ, ਕਿਸੇ ਦਾ ਕੋਈ ਕੰਮ ਹੋ ਗਿਆ ਸਾਡੇ ਕਹਿਣ ਤੇ ਕੰਮ ਨਹੀਂ ਕੀਤਾ, ਸਾਨੂੰ ਉਲਟਾ ਵਿੱਤ ਮੰਤਰੀ ਪੰਜਾਬ ਇਹ ਪੁੱਛਦਾ ਸੀ, ਇੰਦਰਜੀਤ ਤੇ ਭਵਾਨੀਗੜ੍ਹ ਦੀ ਬਦਲੀ, ਤੇਰਾ ਭਵਾਨੀਗੜ੍ਹ ਕੀ ਰਿਸ਼ਤੇਦਾਰੀ ਹੈ? ਲੁਧਿਆਣੇ ਤੁਹਾਡੀ ਇੰਦਰਜੀਤ ਤੇਰੇ ਲੁਧਿਆਣੇ ਤੋਂ ਕੀ ਰਿਸ਼ਤੇਦਾਰੀ ਹੈ? ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਇਹ ਲੋਕਾਂ ਤੋਂ ਪੈਸੇ ਲੈਂਦੇ ਨੇ। ਇੱਕ ਇਮਾਨਦਾਰੀ ਹੋਣ ਦੇ ਬਾਵਜੂਦ ਸਾਨੂੰ ਇਹ ਮਤਲਬ ਗਲਤ ਗੁੰਮਰਾਹ ਕਰ ਰਹੇ ਸੀ। ਮਤਲਬ ਬਦਲੀਆਂ ਤਾਂ ਕੀ ਕਰਨੀਆਂ ਸੀ ਇਹਨਾਂ ਨੇ, ਉਲਟ ਸਾਨੂੰ ਇਹ ਗੰਦੀ ਨਜ਼ਰ ਨਾਲ ਦੇਖਿਆ ਗਿਆ ਜੀ। ਹਾਲਾਂਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਰਾ ਦਿੜਬਾ ਸ਼ਹਿਰ ਮੇਰੇ ਨਾਲ ਖੜ੍ਹਾ 24 ਘੰਟੇ। ਮੈਂ ਲੋਕਾਂ ਦੇ ਦਿਨ ਰਾਤ ਮਿਹਨਤ ਕੀਤੀ ਹੈ, ਕੰਮ ਕੀਤਾ ਹੈ। ਕੋਈ ਵੀ ਮੇਰੇ ਦਰਬਾਰ ਘਰ ਆਉਂਦਾ, ਮੇਰੀ ਦੁਕਾਨ ਤੇ ਆਉਂਦਾ, ਮੇਰੇ ਕੋਲ ਆਉਂਦਾ, ਮੈਂ ਹਰੇਕ ਦੇ ਨਾਲ ਦਿਨ ਰਾਤ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦਾ। ਇਹ ਮੈਂ ਪਾਰਟੀ ਨੂੰ ਅਪੀਲ ਕਰਦਾ ਵੀ ਤੁਸੀਂ ਅੱਜ ਵੀ ਸਮਾਂ ਬਚਾ ਲਓ, ਨਹੀਂ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਭਮੱਕੜ ਕਹਿੰਦੇ ਸੀ, ਸਾਡੇ ਭਮੱਕੜ ਤੁਸੀਂ ਖੰਭੇ ਜਾਲ ਦਿੱਤੇ। ਤੇ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਅੱਜ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ। ਜੋ ਦਿੱਲੀ ਵਾਲੇ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਨੇ ਸਾਡੀ ਪਾਰਟੀ ਉੱਤੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ। ਅਸੀਂ ਇਸ ਕਬਜ਼ੇ ਤੋਂ ਦੁਖੀ ਹੋ ਕੇ, ਆਪਣੇ ਅਹੁਦਿਆਂ ਤੋਂ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਹੇ ਹਾਂ। ਕੋਈ ਸਾਡਾ ਜੀ ਨਹੀਂ ਕਰਦਾ ਪਾਰਟੀ 'ਚੋਂ ਅਸਤੀਫਾ ਦੇਣਾ। ਸਾਡੀ ਮਾਂ ਪਾਰਟੀ ਹੈ, ਅਸੀਂ ਹੱਥਾਂ ਨਾਲ ਸਿੰਚੀ ਪਾਰਟੀ ਹੈ, ਦਿਲ ਸਾਡੇ ਖੂਨ ਪਸੀਨੇ ਨਾਲ ਵਹਾਈ ਪਾਰਟੀ ਹੈ। ਸਾਨੂੰ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ, ਸਾਨੂੰ ਪਾਰਟੀ ਛੱਡਣ ਨੂੰ ਸਾਡਾ ਜੀ ਨਹੀਂ ਕਰਦਾ, ਸਾਥੋਂ ਪਾਰਟੀ ਛਡਾਈ ਜਾ ਰਹੀ ਹੈ। ਸਾਡੇ ਤੇ ਗਲਤ ਇਲਜ਼ਾਮ ਲਾਉਣਗੇ ਇਹ ਲੋਕ, ਕੱਲ੍ਹ ਨੂੰ ਸਾਨੂੰ ਇਹ ਜੇਲ੍ਹਾਂ ਵਿੱਚ ਵੀ ਧੱਕਣਗੇ, ਸਾਡੇ ਤੇ ਝੂਠੇ ਪਰਚੇ ਵੀ ਹੋਣਗੇ, ਪਰ ਅਸੀਂ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਮੰਨਦੇ। ਅਸੀਂ ਕਿਸੇ ਤੋਂ ਡਰਦੇ ਨਹੀਂ ਔਰ ਨਾ ਡਰਨ ਵਾਲੇ ਹਾਂ। ਅਸੀਂ ਉਹ ਮਾਂ ਦੇ ਉਹ ਜੰਮੇ ਹੋਏ ਅਸਲੀ ਸ਼ੇਰ, ਬੱਬਰ ਸ਼ੇਰ ਹਾਂ, ਜਿਨ੍ਹਾਂ ਨੇ ਅੱਜ ਤੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਕਿਸੇ ਝੂਠ ਤੋਂ ਪਹਿਰਾਦਾਰ ਬਿਲਕੁਲ ਨਹੀਂ ਦਿੰਦੇ। ਅਸੀਂ ਬਿਲਕੁਲ ਸੱਚ ਦੀ ਆਵਾਜ਼ ਉਠਾਵਾਂਗੇ ਔਰ ਉਠਾਉਂਦੇ ਰਹਾਂਗੇ। ਅੱਛਾ, ਰਹੀ ਕੱਲ੍ਹ ਦੀ ਗੱਲ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਇਹ ਸਾਡੇ ਦੇ ਸਾਨੂੰ ਬਲਾਕ ਪ੍ਰਧਾਨ ਦੇ ਅਹੁਦੇ ਤੋਂ ਲਾਹ ਰਹੇ ਨੇ। ਅਸੀਂ ਦਿੱਲੀ ਕੱਲ੍ਹ ਆਪਣਾ ਪਟਿਆਲੇ ਕੱਲ੍ਹ ਸਾਡੀ ਭੈਣ ਪ੍ਰੀਤੀ ਮਲਹੋਤਰਾ ਨੇ ਨਵਾਂ ਆਗਾਜ਼ ਸ਼ੁਰੂ ਕੀਤਾ। ਸਾਡੇ ਪੁਰਾਣੇ ਵਲੰਟੀਅਰਾਂ ਦਾ ਜੋ ਹੱਕ ਹੈ, ਸਾਡਾ ਹੱਕ ਇੱਥੇ ਰੱਖ ਦਾ ਨਾਅਰਾ ਅਸੀਂ ਦਿੱਤਾ ਹੈ। ਜੋ ਪੁਰਾਣੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕੰਮ ਕੀਤਾ, ਉਹਨਾਂ ਲੋਕਾਂ ਨੂੰ ਅਣਗੌਲਿਆ ਕਰਕੇ ਦਿੱਲੀ ਤੋਂ ਆਏ ਰੀਨਾ ਗੁਪਤਾ, ਦੀਪਕ ਚੌਹਾਨ, ਇਹਨਾਂ ਲੋਕਾਂ ਨੂੰ ਸਾਡੇ ਦੇ ਚੇਅਰਮੈਨੀਆਂ ਦੇ ਸਾਡੇ ਉੱਤੇ ਥੋਪ ਦਿੱਤਾ। ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪੜ੍ਹੇ ਲਿਖੇ ਨੌਜਵਾਨ ਮਿਲਦੇ ਨਹੀਂ, ਕੋਈ ਐਜੂਕੇਟਡ ਲੋਕ ਮਿਲਦੇ ਨਹੀਂ, ਜਾਂ ਸਾਨੂੰ ਸਿਆਸਤ ਨਹੀਂ ਆਉਂਦੀ। ਮੇਰੀ 60 ਸਾਲ ਦੀ ਉਮਰ ਹੈ। ਮੇਰਾ ਖਾਨਦਾਨ ਪਹਿਲਾਂ ਕਾਂਗਰਸ ਨਾਲ ਰਿਹਾ, ਮੇਰਾ ਸਾਰਾ ਪਰਿਵਾਰ। ਅਸੀਂ ਸ਼ੁਰੂ ਤੋਂ ਇੰਦਰਾ ਗਾਂਧੀ ਨਾਲ, ਮੇਰੇ ਚਾਚਾ ਜੀ ਨੇ ਜੇਲ੍ਹਾਂ ਕੱਟੀਆਂ ਹੋਈਆਂ ਨੇ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਆਪਣੀ ਪਾਰਟੀ ਛੱਡ ਕੇ ਪਾਰਟੀ ਜੁਆਇਨ ਕੀਤੀ। ਮੈਂ ਮਿਹਨਤ ਕੀਤੀ 12-13 ਸਾਲ, ਮੈਂ ਉਹ ਪਾਰਟੀ ਨੂੰ ਸਹੀ ਨਹੀਂ ਸਮਝਿਆ। ਇੱਕ ਬਦਲਾਅ ਦੇ ਕਾਰਨ ਆਏ ਸੀਗੇ ਵੀ ਇਹ ਜਿਹੜੀ ਪਾਰਟੀ ਹੈ ਬਿਲਕੁਲ ਸਾਫ਼ ਸੁਥਰੀ, ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ। ਪਰ ਇਹਨਾਂ ਲੋਕਾਂ ਨੇ ਇਸ ਪਾਰਟੀ ਦੇ ਬਿਲਕੁਲ ਆਮ ਆਦਮੀ ਪਾਰਟੀ ਤੋਂ ਖਾਸ ਆਦਮੀ ਬਣਾ ਦਿੱਤਾ। ਲੋਕਾਂ ਨੂੰ ਅਸੀਂ ਕੀ ਜਵਾਬ ਦਈਏ? ਜਿਨ੍ਹਾਂ ਲੋਕਾਂ ਤੋਂ ਅਸੀਂ ਵੋਟਾਂ ਮੰਗੀਆਂ ਸੀ ਘਰ ਘਰ ਜਾ ਕੇ, ਉਹ ਲੋਕ ਸਾਨੂੰ ਕੰਮਾਂ ਨੂੰ ਕਹਿੰਦੇ ਨੇ। ਜਦੋਂ ਅਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਵਾ ਸਕੇ, ਅਸੀਂ ਉਹਨਾਂ ਤੋਂ ਵੋਟਾਂ ਕਿਸ ਢੰਗ ਨਾਲ ਮੰਗਣ ਜਾਵਾਂਗੇ? ਉਹ ਲੋਕਾਂ ਨਾਲ, ਉਹ ਪਬਲਿਕ ਨਾਲ ਸਾਡੇ ਨਾਲ ਖੜੀ, ਅਸੀਂ ਉਹ ਪਬਲਿਕ ਨਾਲ ਖੜੇ ਹਾਂ। ਉਸ ਪਬਲਿਕ ਦੇ ਕੰਮਾਂ ਤੋਂ, ਨਾ ਹੋਣ ਦੇ ਕੰਮਾਂ ਤੋਂ ਅਸੀਂ ਦੁਖੀ ਹੋ ਕੇ ਅਸਤੀਫਾ ਦੇ ਰਹੇ ਹਾਂ।
ਅੱਜ ਕਿਹੜੇ ਕਿਹੜੇ ਅਹੁਦਿਆਂ ਤੋਂ ਤੁਸੀਂ ਅਸਤੀਫਾ ਦੇ ਰਹੇ ਹੋ?
ਮੇਰੇ ਕੋਲ ਦੋ ਅਹੁਦੇ ਸੀਗੇ, ਸ਼ਹਿਰੀ ਬਲਾਕ ਪ੍ਰਧਾਨ ਸ਼ਹਿਰੀ ਤੇ ਬਲਾਕ ਆਪਣਾ ਸ਼ਹਿਰੀ ਪ੍ਰਧਾਨ। ਦੋ ਅਹੁਦੇ ਦਿੱਤੇ ਸੀ ਪਾਰਟੀ ਨੇ ਮੈਨੂੰ, ਮੈਂ ਦੋ ਅਹੁਦੇ ਬਖੂਬੀ ਨਾਲ ਨਿਭਾਏ। ਮੈਂ ਜਿੱਥੇ ਵੀ ਮੇਰੀ ਡਿਊਟੀ ਲੱਗੀ, ਮੈਂ ਬੱਸਾਂ ਭਰ ਕੇ, ਬੱਸਾਂ ਦਾ ਆਪਦਾ ਖਰਚਾ ਝੱਲ ਕੇ, ਆਪਦੇ ਗੱਡੀਆਂ ਲੈ ਕੇ, ਮੇਰੇ ਕੋਲ ਤਿੰਨ ਚਾਰ ਗੱਡੀਆਂ ਨੇ, ਆਪਦੇ ਗੱਡੀਆਂ ਲੈ ਕੇ ਮੈਂ ਜਾਂਦਾ ਰਿਹਾ, ਪੈਟਰੋਲ ਡੀਜ਼ਲ ਆਪਦੇ ਕੋਲੋਂ ਫੂਕਦਾ ਰਿਹਾ। ਜੋ ਲੋਕ ਮੇਰੇ ਨਾਲ ਜਾਂਦੇ ਸੀ, ਉਹਨੂੰ ਦੁਪਹਿਰ ਦੀ ਰੋਟੀ, ਸਵੇਰ ਦੀ ਰੋਟੀ, ਸ਼ਾਮ ਦੀ ਰੋਟੀ ਵੀ ਮੇਰੇ ਸਿਰੇ ਹੁੰਦੀ ਸੀ। ਮੈਂ ਘੱਟੋ ਘੱਟ 10, 10.5 ਲੱਖ ਰੁਪਈਆ ਇਸ ਪਾਰਟੀ ਦੇ ਉੱਤੇ ਆਪਦੇ ਘਰੋਂ ਖਰਚ ਚੁੱਕਿਆ। ਮੈਂ ਘਰੋਂ ਕੰਗਾਲ ਹੋ ਗਿਆ।
ਕਿਹਦੇ ਕਹਿਣ ਤੇ ਖਰਚ ਦਿੰਦੇ ਸੀ ਇਹ ਪੈਸਾ ਤੁਸੀਂ?
ਤੇ ਸਾਡੇ ਵਿੱਤ ਮੰਤਰੀ ਪੰਜਾਬ ਦੇ ਕਹਿਣ ਦੀ ਖਰਚ ਦਿੱਤੇ, ਸਾਡਾ ਆਰਡਰ ਲਾ ਦਿੰਦੇ ਸਾਨੂੰ, ਪ੍ਰਧਾਨ ਜੀ ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਤੁਸੀਂ ਜਲੰਧਰ ਜਾਣਾ, ਅੱਜ ਮੋਗੇ ਜਾਣਾ, ਅੱਜ ਦਿੱਲੀ ਰੈਲੀ ਹੈ, ਅੱਜ ਬਾਘਾ ਪੁਰਾਣਾ ਰੈਲੀ ਹੈ, ਅੱਜ ਜਲੰਧਰ ਰੈਲੀ ਹੈ, ਅੱਜ ਖਟਕੜ ਕਲਾਂ ਰੈਲੀ ਹੈ। ਜਿੱਥੇ ਵੀ ਸਾਨੂੰ ਸੁਨੇਹਾ ਲੱਗਦਾ ਰਿਹਾ, ਮੈਂ ਇੱਕ ਸੱਚਾ ਸਿਪਾਹੀ ਹੋ ਕੇ ਮੂਹਰੇ ਹੋ ਕੇ ਆਪਣੀਆਂ ਗੱਡੀਆਂ ਲੈ ਕੇ, ਆਪਣੇ ਬੰਦਿਆਂ ਨੂੰ ਨਾਲ ਲੈ ਕੇ, ਆਪਣੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਉੱਥੇ ਪੁੱਜਦਾ ਰਿਹਾ।
ਮੇਰਾ ਨਾਮ ਅਮਰੀਕ ਸਿੰਘ ਹੈ, ਪਿੰਡ ਸੰਗਤੀ ਵਾਲਾ। ਅਹੁਦਾ ਮੇਰੇ ਲਈ ਉਸ ਟਾਈਮ ਸੀਗਾ 2014 ਦੇ ਵਿੱਚ ਸਰਕਲ ਪ੍ਰਧਾਨ ਲਾਇਆ ਗਿਆ ਸਾਲੀ ਤੌਰ ਤੇ। ਚਾਰ ਪਿੰਡਾਂ ਨੇ ਮੈਨੂੰ ਸਰਕਲ ਪ੍ਰਧਾਨ ਲਾਇਆ, ਜਵੰਦੇ, ਚੱਠੇ, ਸਾਲ ਅਤੇ ਸਾਲੀ ਤੇ ਮੇਰਾ ਪਿੰਡ। ਤੇ ਉਸ ਟਾਈਮ ਜਦੋਂ ਮੈਨੂੰ ਸਰਕਲ ਪ੍ਰਧਾਨ ਲਾਇਆ ਗਿਆ, ਉਦੋਂ ਸਾਡੇ ਜਿੰਨੇ ਪਿੰਡਾਂ ਦੇ ਵਰਕਰ ਤੇਗੇ, ਉਹਨੇ ਮੈਨੂੰ ਗੱਲ ਕਹੀ ਵੀ ਤੂੰ ਸਰਕਲ ਪ੍ਰਧਾਨ ਬਣ ਵੀਰ। ਤੇ ਮੈਂ ਉਦੋਂ ਗੱਲ ਰੱਖੀ ਵੀ ਜਿਹੜੀ ਪਾਰਟੀ ਦੇ ਵਿੱਚ ਗੱਲ ਹੋਊਗੀ, ਮੈਂ ਸਾਰਿਆਂ ਨਾਲ ਸਾਂਝੀ ਕਰੂੰਗਾ। ਤੁਸੀਂ ਮੈਨੂੰ ਲਾਇਆ ਹੈ, ਤਾਂ ਮੈਂ ਤੁਹਾਡੇ ਫੁੱਲ ਚੜਾਊਂਗਾ ਵੀ ਮੈਂ ਕੱਲ੍ਹ ਨੂੰ ਧੋਖਾ ਦੇ ਕੇ ਨਹੀਂ ਭੱਜਦਾ ਤੁਹਾਡੇ ਨਾਲ। ਤੇ ਮੈਂ ਵਧੀਆ ਇਮਾਨਦਾਰ ਹੋ ਕੇ ਵਫਾਦਾਰ ਸਿਪਾਹੀ ਬਣ ਕੇ ਉਹਨਾਂ ਦਾ ਸਾਥ ਨਿਭਾਇਆ। ਅੱਜ ਵੀ ਮੇਰੇ ਨਾਲ ਉਹ ਵਰਕਰ ਖੜੇ ਨੇ ਪੁਰਾਣੇ, ਤਾਂ ਮੈਂ ਇਹ ਗੱਲ ਕਰਦਾ। ਤੇ ਉਦੋਂ ਬਾਅਦ ਮੈਨੂੰ ਬਲਾਕ ਪ੍ਰਧਾਨ ਲਾਇਆ ਗਿਆ ਚੀਮਾ ਤੌਰ ਤੇ, ਵਿੱਤ ਮੰਤਰੀ ਚੀਮਾ ਸਾਹਿਬ ਨੇ ਮੈਨੂੰ ਲਾਇਆ ਤੇ ਮੈਂ ਉਸ ਟਾਈਮ ਵੀ ਇਮਾਨਦਾਰੀ ਨਾਲ ਫਰਜ਼ ਨਿਭਾਇਆ। ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਮੇਰੇ ਆਪਦੇ ਭਰਾ ਦੁਖੀ ਹੋਣ ਤੇ ਮੈਂ ਬਲਾਕ ਪ੍ਰਧਾਨ ਦੇ ਉਹਦੇ ਚ ਆ ਕੇ ਮੈਂ ਆਪਦੇ ਯਾਰਾਂ ਨੂੰ ਭੁੱਲ ਜਾਂ। ਪਰ ਯਾਰ ਵੱਡੇ ਹੁੰਦੇ ਨੇ, ਪ੍ਰਧਾਨਗੀਆਂ ਵੱਡੇ ਨਹੀਂ ਹੁੰਦੀਆਂ, ਅਹੁਦੇ ਨਹੀਂ ਵੱਡੇ ਹੁੰਦੇ। ਜੇ ਅੱਜ ਮੈਂ ਆਪਦੇ ਭਰਾਵਾਂ ਦੀ ਲੜਾਈ ਲੜਦਾ ਤਾਂ ਮੈਂ 2014 ਦੇ ਵਿੱਚ ਕੱਟੜ ਅਕਾਲੀ ਪਰਿਵਾਰ ਛੱਡ ਕੇ ਆਪਦਾ ਇਕੱਲਾ ਆਇਆ ਸੀਗਾ। ਟੋਪੀ ਰੱਖੀ, ਝੰਡੇ ਬੈਨਰ ਤੋਂ ਲੈ ਕੇ ਆਪ ਇਕੱਲਾ ਤੁਰਿਆ। ਪਿੰਡ ਜਾਣ ਦਾ ਮੈਂ ਨਹੀਂ ਕਹਿ ਸਕਦਾ, ਮੇਰੇ ਪਿੰਡ ਦੇ ਵਿੱਚ ਜਾ ਕੇ ਵਰਕ ਤੁਸੀਂ ਕਵਰ ਕਰ ਸਕਦੇ ਹੋ। ਪਰ ਉਸ ਟਾਈਮ ਮੈਨੂੰ ਲੋਕ ਗੱਲ ਕਹਿੰਦੇ ਕਿ ਵੀ ਇਹਦਾ ਦਿਮਾਗ ਹਿੱਲੂਗਾ, ਸਰਕਾਰ ਬਣਦੀ ਨਹੀਂ। ਉਦੋਂ 22 ਐਮਐਲਏ 2017 ਦੇ ਵਿੱਚ ਦਿੱਤੇ ਤੇ ਅਸੀਂ ਚੀਮਾ ਸਾਹਿਬ ਨੂੰ ਇਹ ਗੱਲ ਵੀ ਕਹਿਣ ਲੱਗਿਆ ਵੀ ਅਸੀਂ ਤੇਰੇ ਨਾਲ ਜੁੜੇ ਕਿਵੇਂ ਆ, ਦਿਨ ਰਾਤ ਸਾਡੇ ਫੋਨ ਚੱਕ ਹੁੰਦੇ ਸੀਗੇ। ਜਦੋਂ 22 ਦੇ ਵਿੱਚ ਸਰਕਾਰ ਬਣੀ, ਸਾਡੇ ਫੋਨ ਬੰਦ ਹੋ ਗਏ। ਉਹੀ ਭਾਈ ਆ, ਉਹੀ ਭਰਾ ਨੇ ਸਾਡੇ।
84 ਪਿੰਡ ਨੇ, 84 ਪਿੰਡਾਂ ਦੇ ਵਿੱਚ ਮੇਰਾ ਅਮਰੀਕ ਸਿੰਘ ਤੇ ਇੰਦਰਜੀਤ ਦਾ ਕਿਉਂ ਨਾਂ ਆਉਂਦਾ ਹੈ? ਕਿਉਂ ਸਾਡੇ ਭਾਈ ਸਾਨੂੰ ਕਹਿੰਦੇ ਨੇ ਵੀ ਯਾਰ ਤੁਸੀਂ ਖੜੇ ਹੋ ਸਾਡੇ ਤੌਰ ਤੇ, ਸੱਚ ਤੌਰ ਤੇ ਲੜਾਈ ਲੜਦੇ ਹੋ।
ਹੋਰ ਵੀ ਸਾਥੀ ਤੁਹਾਡੇ ਹੈਗੇ ਜਿਹੜੇ ਨਾਰਾਜ਼?
ਬਹੁਤ ਖੜੇ ਨੇ ਵੀਰ, ਫੋਨ ਆ ਰਹੇ ਨੇ ਸਵੇਰ ਦੇ।
ਬਹੁਤ ਸਾਥੀ ਨੇ।
ਫੋਨ ਆ ਰਹੇ, ਤੁਸੀਂ ਚੈੱਕ ਕਰ ਸਕਦੇ ਹੋ। ਕਾਰਨ ਕੀ ਹੈ? ਕੱਲਾ ਦਿੜਬੇ ਹਲਕੇ 'ਚ ਫੋਨ ਨਹੀਂ ਆ ਰਹੇ, ਸੁਨਾਮ ਹਲਕੇ 'ਚ ਫੋਨ ਆ ਰਹੇ ਨੇ, ਸ਼ੁਤਰਾਣੇ 'ਚ ਫੋਨ ਆ ਰਹੇ ਨੇ, ਬੁਢਲਾਡੇ 'ਚ ਫੋਨ ਆ ਰਹੇ ਨੇ, ਲਹਿਰੇ 'ਚ ਫੋਨ ਆ ਰਹੇ ਨੇ ਤੇ ਮੈਂ ਇਸ ਟਾਈਮ ਸੁਨਾਮ ਤੋਂ ਆ ਰਿਹਾ।
ਉਹ ਵੀ ਪਾਰਟੀ ਤੋਂ ਅਸਤੀਫਾ ਦੇਣ ਲਈ ਤਿਆਰ ਨੇ?
ਬਿਲਕੁਲ ਵੀਰ।
ਕਿਸ ਤਰ੍ਹਾਂ ਦੀ ਬਗਾਵਤ ਹੋਣ ਜਾ?
ਬਗਾਵਤ ਵੱਡੀ ਹੋਊਗੀ।
ਬਹੁਤ ਵੱਡੀ।
ਬਹੁਤ ਵੱਡੀ ਹੋਣੀ ਹੈ, ਕਿਉਂਕਿ ਅਸੀਂ ਐਮਐਲਏ ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਤੇ ਬਹਿ ਕੇ ਰਾਜ ਕਰੋ। ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਜਿਵੇਂ ਪਟਿਆਲੇ ਦੇ ਵਿੱਚ ਆਪਣੀ ਪਾਰਟੀ ਦੇ ਖਿਲਾਫ ਤੁਸੀਂ ਮੋਰਚਾ ਖੋਲ੍ਹਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਇਸ ਤਰ੍ਹਾਂ ਦਾ ਉਲੀਕਿਆ ਜਾ
ਬਿਲਕੁਲ ਮੋਰਚਾ ਖੁੱਲੂਗਾ, ਜ਼ਿਲ੍ਹੇ ਤੌਰ ਤੇ ਮੋਰਚਾ ਖੁੱਲੂਗਾ, ਪਿੰਡਾਂ ਦੇ ਵਿੱਚ ਮੋਰਚੇ ਖੁੱਲਣਗੇ ਤੇ ਉਦੋਂ ਬਾਅਦ ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸਹੁੰ ਖਵਾਈ ਗਈ ਭਗਤ ਸਿੰਘ ਤੌਰ ਤੇ। ਖਟਕੜ ਕਲਾਂ ਜਾਵਾਂਗੇ, ਸਾਰੇ ਵਰਕਰ ਜਾਣਗੇ। ਕਿਉਂ ਜਾਵਾਂਗੇ? ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ, ਭਗਤ ਸਿੰਘ ਸਾਹਿਬ, ਸਾਤੋਂ ਗਲਤੀ ਹੋ ਗਈ, ਤੇਰੀ ਕੁਰਬਾਨੀ ਨੂੰ ਅਸੀਂ ਦਾਗ ਲਵਾ ਚੁੱਕੇ।